ਓਹੋ ਹੋ ਹੋ, ਇਹ ਤਾਂ ਮੇਰੀ ਗੱਲ ਸੁਣ ਓਏ।
ਹਾਂ। ਉਹ ਚਿੜਾ ਓਏ।
ਉਹ ਗੱਲ ਸੁਣ।
ਮੇਰੀ ਗੱਲ ਸੁਣ ਪਹਿਲਾਂ।
ਦੱਸ।
ਉਹ ਛੋਟੇ ਵਾਲਾ ਬੁੜਾ ਤਾਂ ਬਾਅਦ ਹੀ ਪੈ ਗਿਆ, ਅੱਜ ਤਾਂ ਮੇਰਾ ਸਾਲਾ ਮਾਰ ਕੇ ਮਰੂ।
ਉਹ ਤਾਂ ਮੇਰਾ ਸਾਲਾ ਮਾਰ ਕੇ ਮਰੂ ਆਪਾਂ ਨੂੰ। ਉਹ ਗੱਲ ਇੱਕ ਹੋਰ ਆ ਗਈ।
ਹਾਂ।
ਓਏ ਉਹ ਭੈਂਦਰਾ ਅੱਜ ਤਾਂ ਨਾ ਕਹਿੰਦਾ, ਪਹਿਲਾਂ ਤਾਂ ਕਹਿੰਦਾ ਮੈਨੂੰ, ਕਹਿੰਦਾ ਗੱਡੀ ਦੀ ਲਾਈਨ, ਮੇਰੇ ਮਗਰ ਪੈ ਗਿਆ, ਗੱਡੀ ਦੀ ਲਾਈਨ ਕੰਨੀ ਲੈ ਗਿਆ ਮੈਨੂੰ। ਫਿਰ ਮੈਨੂੰ ਉਹਦਾ ਸੂਏ ਛਾਲ ਮਾਰ, ਅੱਜ ਉਹ ਮਾਰ ਕੇ ਮਰੂਗਾ। ਮੇਰਾ ਸਾਲਾ ਬਾਹਲਾ ਚੰਦਰਾ ਬੁੜਾ ਹੈਗਾ ਨਜਾਇਜ਼। ਆਉਂਦਾ ਨਾ ਹੋਵੇ ਕਿਤੇ ਇੱਥੇ, ਨਿਗਾਹ ਰੱਖੀਂ ਉਹਦੀ।
ਹਾਂ।
ਤੇ ਹੋਰ ਆਉਂਦਾ ਹੋਊਗਾ ਕਿਤੇ ਇੱਥੇ ਕਿਤੇ ਉਹ।
ਆਉਂਦਾ, ਜਦੋਂ ਆਉਣ ਲੱਗਿਆ ਨਾ, ਖੁਦ ਟੱਪ ਲਾਂਗੇ।
ਆਪਾਂ ਟੱਪ ਲਾ ਨਾ ਭਾਈ ਦੇ ਨਹੀਂ। ਉਹ ਤਾਂ ਬਾਹਲਾ ਚੰਦਰਾ ਹੈਗਾ। ਤੇ ਉਹਨੂੰ ਗੱਲ ਸੁਣ, ਉਹਨੂੰ ਤਾਂ ਆਪਾਂ ਐਂ ਕਹਿ ਦਾਂਗੇ, ਆਖਾਂਗੇ ਉਹ ਬੇਬੇ ਆਉਂਦੀ ਆ ਗੁਰਦਿਆਲੋ। ਹਾਏ ਹਾਏ,
ਗੁਰਦਿਆਲੋ ਕਹਿ ਲੋ, ਕੋਈ ਵੀ ਆਉਂਦੀ ਹੋਊ।
ਕੋਈ ਵੀ ਕਿਉਂ ਆਉਂਦੀ ਹੋਊਗੀ, ਗੁਰਦਿਆਲੋ ਆ ਉਹਦੇ ਨਾਲ, ਜਿਹੜੀ ਬਾਪੂ ਨਾਲ ਸੈੱਟ ਆ ਗੁਰਦਿਆਲੋ, ਉਹਦਾ ਨਾਂ ਲੈ ਲਾਂਗੇ। ਆਉਂਦੇ ਹੋਣਗੇ, ਉਹ ਆਉਂਦੇ ਹੋਣਗੇ।
ਮੇਰੇ ਸਾਲੜਿਆਂ ਨੇ ਦਮੋ ਦਮ ਕਰਤਾ ਗੰਦੀ ਔਲਾਦ ਨੇ।
ਓਏ, ਆਹ ਛੋਟੇ ਵਾਲਾ ਬੁੜਾ ਜਿਹਾ ਨਹੀਂ ਲੱਗਦਾ ਓਏ।
ਨਾ ਮਰਦਾ।
ਆ ਜਾਂਦੇ, ਆ ਜਾਂਦੇ, ਜੁਗਾੜ ਲਾ ਲਾਂਗੇ ਆਪਾਂ ਉਹਦੀ।
ਆ ਬੈਠਾ ਬਾਬਾ, ਆ ਬੈਠਾ ਓਏ, ਆ
ਬੈਠਾ। ਹਾਂ? ਆ ਬੈਠਾ। ਹਾਂ ਬਾ, ਕਿੱਥੇ ਮਰਦਾ? ਮੈਨੂੰ ਮਾਰੂ। ਖੁੰਡ ਤਾਂ ਮਿਲ ਗਿਆ ਉਹੀ, ਇੱਥੇ ਬਹਿ ਕੇ ਮੈਂ ਵੀ ਬਹੁਤ ਆਸ਼ਕੀ ਕਰੀ ਹੈ।
ਅੱਛਾ ਜੀ।
ਹਾਂ। ਲੈ ਦਮ ਲੈ ਲੈ ਬਾਈ ਖੁੰਡ ਤੇ।
ਖੁੰਡ ਤੇ ਲੈ ਜਾ ਦਮ ਤੂੰ।
ਓ ਮਿਰਗੇ ਗੰਦਗੇ ਲਾਤੇ।
ਹਾਂ।
ਓ ਮਰ ਜਾ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ।
ਲੈ ਫਿਰ ਬੁੜਿਆ।
ਹਾਂ।
ਉਹ ਸੂਆ ਦੇਖ ਲਾ, ਸੂਆ।
ਹਾਂ।
ਸੂਏ ਚ ਡੁੱਬ ਕੇ ਮਰਦੇ ਆ।
ਖੜ ਜਾ, ਮੈਨੂੰ 2 ਮਿੰਟ ਦਮ ਲੈ ਲੈਣ ਦੇ।
ਮੈਂ ਚੱਲਿਆ ਬੁੜਿਆ।
ਹਾਂ।
ਤੁਰਨਾ ਤੁਰ ਪਾ।
ਹਾਂ।
ਮੈਂ ਮਰਨ ਚੱਲਿਆ।
ਮਰਨ ਚੱਲਿਆ?
ਹਾਂ।
ਇਹ ਪਤਾ ਨਹੀਂ ਮਰੂ ਕਿ ਨਾ ਮਰੂ।
ਆਪਾਂ ਨੂੰ ਦਵੱਲੀ ਫਿਰਦਾ ਕਿਹੜੇ ਵੇਲੇ ਦਾ ਨਾ।
ਮੇਰੇ ਸਾਲੜੇ ਨੇ ਸਾਹੋਂ ਸਾਹ ਕਰਤਾ ਮੈਨੂੰ ਤਾਂ।
ਹੋਰ ਕੀ ਆ ਬਾਈ।
ਮੈਨੂੰ ਮਾਰੂ ਅੱਜ ਇਹ।
ਹੋਰ, ਹੋਰ।
ਓ ਬੁੜਿਆ।
ਆਓ।
ਗੱਲ ਸੁਣ ਲੈ ਮੇਰੀ।
ਹਾਂ।
ਆਹ ਖੁੰਡਾਂ ਨਾ ਜਿਹੜੇ ਆ ਖੁੰਡ ਤੇ ਤੂੰ ਬੈਠਾ।
ਹਾਂ।
ਇਹ ਤੇਰੇ ਮੁੰਡੇ ਦੀ ਚਿਤਾ, ਉਸ ਚਿਤਾ ਚ ਉਹ ਲੱਗਣਗੇ ਅੱਜ।
ਅੱਛਾ, ਇਹ ਤੇਰੇ ਮੱਚਣਗੇ ਨਾਲ। ਹਾਂ। ਅੱਛਾ, ਫੇਰ?
ਤੂੰ ਗਾਣਾ ਨਹੀਂ ਸੁਣਿਆ?
ਕਿਹੜਾ?
ਮੈਂ ਸੁਣਾਉਣਾ ਗਾਣਾ ਤੈਨੂੰ।
ਸੁਣਾ।
ਸਿਵਿਆਂ ਚ ਜਾਂਦਾ ਓ ਕੱਠ ਦੱਸੂ ਗਾ ਕੁੜੇ।
ਹਾਂ।
ਗੱਭਰੂ।
ਹਾਂ।
ਨੇ ਜ਼ਿੰਦਗੀ
ਹਾਂ।
ਚੋਂ ਕੀ ਖੱਟਿਆ।
ਕਿਉਂ? ਝੜਦੇ ਨਾ ਬਸਾਤਰ ਦੇਖੇ ਲਾਇਆ ਨਾ ਸੁਰ ਸਕੇਲ ਅੱਠਵਾਂ।
ਹਾਂ, ਹਾਂ, ਦੇਖੀ।
ਮੇਰੇ ਸਾਲੇ ਸਾਰੇ ਗਾਣੇ ਦੀ ਦਫਾ ਵੱਢਤੀ।
ਨਾ ਤੂੰ ਐਡਾ ਵੱਡਾ ਤੂੰ ਕਲਾਕਾਰ ਕਹਿਣਾਗਾ।
ਹਾਂ।
ਤੇ ਤੂੰ ਗਾਣਾ ਸੁਣਾ ਮੈਨੂੰ ਗਾਣਾ।
ਨਾ ਤੂੰ ਹੁਣ ਆਫਟਰ ਆਲ ਮੇਰੀ ਕਲਾਕਾਰੀ ਨੂੰ ਵਿਗਾੜਦਾ।
ਹਾਂ, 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 ਹਾਂ।
ਲੈ ਸੁਣ ਫੇਰ।
ਲੈ ਸੁਣਾ।
ਨੀ ਭੈਣ ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ।
ਉਹ ਦੋਨੇ ਪਿਓ ਪੁੱਤ ਹੀ ਸਿਰੇ ਵਾਲੇ ਹੋ।
ਹੈਲੋ, ਤੂੰ ਮੇਰੇ ਸਕੇਲ ਦੇ ਵਿੱਚ ਨਾ ਬੋਲ, ਇੱਧਰ ਸੁਰ ਅੱਠਵਾਂ ਲੱਗ ਰਿਹਾ।
ਤੁਸੀਂ ਤਾਂ ਸੋਨੂ ਸੀਤੋ ਵਾਲਾ ਵੀ ਫੇਲ ਕਰਤਾ।
ਗੱਲ ਸੁਣ ਓਏ, ਗਾ ਮੈਂ ਕਿੱਥੇ ਸੀਗਾ?
ਤੂੰ ਇੱਥੇ ਸੀਗਾ, ਸਿਵਿਆਂ
ਹਾਂ, ਖੜ ਜਾ। ਸਿਵਿਆਂ ਨੂੰ ਜਾਂਦਾ ਇਕੱਠ ਦੱਸੂਗਾ ਕੁੜੇ, ਨੀ ਗੱਭਰੂ ਨੇ ਜ਼ਿੰਦਗੀ ਚ ਕੀ ਖੱਟਿਆ ਨੀ ਅੰਤੋ ਪਿਆਰੀਏ ਗਾ। ਆ ਹੁੰਦਾ।
ਬਾਪੂ।
ਹਾਂ।
ਬਾਪੂ, ਜੇ ਮੈਂ ਇੱਕ ਹੋਰ ਗਾਣਾ ਸੁਣਾਦਾ ਤੈਨੂੰ।
ਹਾਂ।
ਬਾਹਲਾ ਸਿਰਾ ਗਾਣਾ ਉਹ ਸੁਣੀਂ।
ਤੂੰ ਗੱਲ ਸੁਣ, ਮੈਨੂੰ ਗੱਲਾਂ ਤੇ ਨਾ ਲਾ, ਤੂੰ ਮਰਨਾ ਹੈ।
ਖੜ ਤਾਂ ਜਾ ਯਾਰ।
ਨਾ, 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 ਨਾ।
ਚੱਲ।
ਹਾਂ।
ਖੜ ਤਾਂ ਜਾ ਇੱਕ ਮਿੰਟ। ਓਏ, ਓਏ, ਮੇਰੀ ਗੱਲ ਸੁਣ ਲਾ।
ਹਾਂ, ਮੈਨੂੰ ਪਤਾ ਹੈ। ਹਾਂ।
ਇੱਕ ਕੰਮ ਦੀ ਗੱਲ ਹੋਰ ਦੱਸੂਗਾ। ਮੈਂ ਤਾਂ ਮਰਨ ਚੱਲਿਆ, ਮੈਂ ਸੁਣ।
ਖੜ ਜਾ, ਗੱਲ ਸੁਣ ਲੈ, ਮੈਂ ਤੈਨੂੰ ਮੇਰੇ ਸਾਲੇ ਧੱਕਾ ਦੂੰ। ਚੱਲ।
ਤੂੰ ਆ ਜਾ ਫਿਰ, ਆ ਜਾ।
ਹਾਂ। ਆ ਗਿਆ।
ਆ ਜਾ, ਆ ਜਾ।
ਹਾਂ।
ਤੂੰ ਮੇਰੇ ਨਾਲ ਹੀ ਚੱਲ।
ਚੱਲ।
ਆ ਜਾ।
ਚੱਲ, ਮੇਰਾ ਸਾਲਾ ਤੈਨੂੰ ਮਾਰ ਕੇ ਘਰੇ ਵੜੂੰ। ਹਾਂ।
ਅਗਲਾ ਮੀਂਗਣਾ ਮੈਂ ਤਾਂ ਆਉਣਾਗਾ।
ਹਾਂ, ਹੋ ਕੋਈ ਨਹੀਂ, ਚੱਲ ਚੱਲ। ਅੱਜ ਪੁੱਤ ਹਾਂ।
ਓ ਕਿੱਥੇ? ਬੁੜ੍ਹਿਆ। ਰੁਕ ਜਾ ਇੱਥੇ।
ਅੱਛਾ।
ਰੁਕ ਜਾ ਇੱਥੇ।
ਹਾਂ, ਰੁਕ ਗਿਆ।
ਚਾਰ ਚੁਫੇਰੇ ਜਮਦੂਤ ਦਾ ਝੋਟਾ ਫਿਰਦਾ ਘੁੱਕਦਾ।
ਅੱਛਾ।
ਕਿਤੇ ਆਫਟਰ ਆਲ ਤੈਨੂੰ ਵੀ ਨਾ ਨਾਲ ਲੈ ਜਾਂ ਮੈਂ।
ਅੱਛਾ।
ਆਹ ਲਕੀਰ ਖਿੱਚਦੀ।
ਹਾਂ।
ਇਹਦੇ ਖੁੰਡਾ ਦੇ ਤੇਰਾ।
ਆ ਖੁੰਡਾ ਤਾਂ ਲੈ ਲਾ।
ਪਰੇ ਹੋ ਜਾ ਓਏ, ਤੇਰੀ ਵੀ ਲੱਤ ਤੋੜ ਦੂੰ ਨਹੀਂ। ਆ ਲੈ।
ਹਾਂ।
ਬੁੜ੍ਹਿਆ, ਜੇ ਇਹ ਲਕੀਰ ਪਾਰ ਹੋ ਗਈ ਨਾ,
ਹਾਂ, ਹਾਂ।
ਤਾਂ ਐਂ ਤਾਂ ਚੜ੍ਹਾ ਦੂੰ।
ਅੱਛਾ, ਇਹ ਹਾਂ।
ਆਏ ਓਏ।
ਦੱਸ।
ਇੰਨਾ ਭੈੜਾ ਕਾਹਤੋਂ ਮਾਰਦਾ ਹੁੰਨਾ?
ਹਾਂ, ਮੈਂ ਤੇਰਾ ਪਿਓ ਆ। ਚੱਲ ਮਾਰ।
ਆ ਜਾਣਾ।
ਮਾਰ, ਚੱਲ ਚੱਲ, ਮਾਰ ਛੁੱਟ, ਮਾਰ ਛਾਲ।
ਧੱਕਾ ਮਾਰ ਬਾਬਾ, ਬਾਬਾ, ਧੱਕਾ ਮਾਰ।
ਇਹਦਾ ਲੱਕੜ ਯਾਰ, ਮੈਨੂੰ ਤਾਂ ਸੂਆ ਖਾਲੀ ਲੱਗਦਾ, ਮਰਨਾ ਨਹੀਂ।
ਹਾਂ, ਉਹ ਡੁੱਬ
ਪਰ ਨੱਕ ਡਬੋ ਕੇ ਮਾਰੂ।
ਐਂ ਕਰਕੇ।
ਹਾਂ, ਚੱਲ।
ਐਂ ਕਰਕੇ ਇੱਥੋਂ ਜੇ ਹੌਲੀ ਜਿਹੇ, ਹੌਲੀ ਜਿਹੇ ਚੜ੍ਹ। ਬਾਪੂ, ਹੱਥ ਫੜੀਂ ਤੇਰਾ ਮਾੜਾ ਜਿਹਾ।
ਹਾਂ, ਫੜ ਲਿਆ।
ਬਾਪੂ।
ਹਾਂ।
ਬਾਪੂ, ਕੰਮ ਆ।
ਹਾਂ।
ਕੰਮ ਆ ਬਾਪੂ। ਆ ਜਾ ਬਾਪੂ, ਆ ਜਾ।
ਓ ਮੇਰੇ ਸਾਲਿਆ।
ਬਾਪੂ, ਆ ਜਾ।
ਓ ਓ ਬਾਪੂ, ਆ ਜਾ।
ਓ ਬਾਪੂ, ਆ ਜਾ। ਓ ਬਾਪੂ, ਆ ਜਾ।
ਹਾਂ, ਨਾ ਇਹਦੇ ਚ ਡੁੱਬ ਕੇ ਮਰੇਗਾ।
ਆਫਟਰ ਆਲ।
ਹਾਂ।
ਮੌਤ ਕੈਂਸਲ।
ਹਾਂ।
ਅੱਜ ਜਮਦੂਤ ਨੇ ਪਤਾ ਲੱਗ ਗਿਆ, ਵੀ ਝੋਟਾ ਤਾਂ ਉਧਰ ਛੱਡ ਰੱਖਿਆ ਹੈਗਾ।
ਹਾਂ, ਅੱਛਾ।
ਅੱਜ ਮੌਤ ਆਪਣੀ, ਕੈਂਸਲ।
ਹਾਂ, ਕੈਂਸਲ ਹੈ?
ਕੈਂਸਲ।
ਮੇਰਾ ਸਾਲਿਆ, ਖੜ ਜਾ, ਖੜ ਜਾ।
ਉਹ ਕੀ ਕਰੇਗਾ?
ਪਹਿਲਾਂ ਤਾਂ ਤੂੰ ਭਰੀ ਹੋਈ ਨਹਿਰ ਛੱਡੀ।
ਓ ਹੋ ਹੋ।
ਅੱਛਾ।
ਅੱਛਾ।
ਫੇਰ ਤੂੰ ਗੱਡੀ ਦੀ ਲੂਹ ਛੱਡੀ। ਹਾਂ।
ਓ ਹੋ ਹੋ।
ਤੇ ਹੁਣ ਮੇਰਾ ਸਾਲਾ ਸੁੱਕੇ ਸੂਏ ਚ ਡਿੱਗ ਡਿੱਗ ਡਰਾਮੇ ਕਰਦਾ।
ਆ ਵੀ ਗਏ।
ਡਰਾਮੇ ਕਰਦਾ।
ਓ ਬਾਪੂ।
ਹਾਂ।
ਇੱਕ ਕੰਮ ਦੀ ਗੱਲ ਹੋਰ ਦੱਸਾਂ?
ਹਾਂ।
ਖੁੰਡਾਂ ਨਾਲ ਤਾਂ ਮੈਨੂੰ ਕੁੱਟੀ ਜਾਣਾ।
ਹਾਂ।
ਉਹ ਤੇਰੀ ਪੁਰਾਣੀ ਸਹੇਲੀ ਟੱਕਰੀ ਸੀ ਮੈਨੂੰ।
ਕਿਹੜੀ ਓਏ?
ਉਹ ਜਿਹੜੀ ਜੰਤੋ ਆ।
ਅੱਛਾ ਕੇ?
ਹਾਂ।
ਤੂੰ ਐਂ ਕਰ।
ਉਹਦੇ ਨਾਲ ਗੁਰਦਿਆਲੋ ਜਾਂਦੀ ਸੀ।
ਉਹ ਐਂ ਤਾਂ ਕੋਈ ਨਹੀਂ ਪੁੱਤ, ਤੈਨੂੰ ਪਤਾ ਹੀ ਮੇਰਾ ਬਲੱਡ ਵੱਧ ਜਾਂਦਾ।
ਹਾਂ।
ਤੂੰ ਐਂ ਕਰ।
ਹਾਂ।
ਤੂੰ ਮੈਨੂੰ ਬਾਹਰ ਕੱਢ ਕੇ ਬੱਤੇ ਇੱਕ ਮੈਂ ਜਾਵਾਂ।
ਇਹ ਲੈ ਬਾਪੂ, ਆ ਜਾ ਬਾਹਰ।
ਅੱਛਾ, ਕੌਣ ਮਿਲੀ? ਇੱਥੇ ਹੀ ਬਹਿ ਜਾ।
ਇੱਥੇ ਹੀ ਬਹਿ ਜਾ।
ਉਰੇ ਆ ਜਾ।
ਹਾਂ, ਕੀ ਕਹਿੰਦੀ ਸੀ ਤੈਨੂੰ?
ਮੈਨੂੰ ਕਹਿੰਦੀ ਸੀ, ਕਹਿੰਦੀ ਤੇਰਾ ਬਾਪੂ ਕਿੱਧਰ ਗਿਆ?
ਹਾਂ।
ਮੈਂ ਕਿਹਾ ਤੂੰ ਮੇਰੇ ਬਾਪੂ ਤੋਂ ਕੀ ਲੈਣਾ?
ਅੱਛਾ।
ਕਹਿੰਦੀ ਉਹਨੂੰ ਮੈਂ ਝਾਂਜਰਾਂ ਦਾ ਕਿਹਾ ਸੀ, ਤੂੰ ਕਿਹਾ ਸੀ ਝਾਂਜਰਾਂ ਦਾ ਉਹਨੂੰ?
ਉਹ ਯਾਰ ਆਖਿਆ ਤਾਂ ਸੀਗਾ। ਗੱਲ ਕਰ ਵੀ ਹੁਣ ਇਹਨਾਂ ਨੂੰ ਪਤਾ ਨਾ ਲੱਗ ਜੇ ਤੇਰੇ ਨਾਲ ਦਿਆਂ ਨੂੰ।
ਨਹੀਂ ਪਤਾ ਲੱਗਦਾ।
ਮੈਂ ਤਾਂ ਘਰੋਂ ਕੰਜਰ ਦਿਆ ਆਪਣੇ ਨਾ ਜਿਹੜੀ ਪਈ ਸੀ ਨਾ ਆਟੇ 'ਚ ਢੋਲੀ ਥੋੜਾ ਜਿਹਾ ਆਟਾ, ਉਹ ਵੇਚਿਆ ਤੇ ਹਜੇ ਰੁਪਈਏ ਘਟਦੇ ਆ।
ਹਾਂ। ਤੂੰ ਐਂ ਕਰੀਂ।
ਹਾਂ।
ਗੁਰਦੈਲ ਨੂੰ ਦੇ ਕੇ ਆਏਂਗਾ ਹੁਣ ਉਹਨੂੰ?
ਤੇ ਹੋਰ।
ਤੂੰ ਐਂ ਕਰੀਂ।
ਹਾਂ।
ਮੈਂ ਜੁਗਾੜ ਕਰ ਦੂੰਗਾ, ਪਰ ਦੱਸੀਂ ਨਾ ਉਹਨੂੰ।
ਨਹੀਂ ਦੱਸਦਾ। ਆਏ ਮੈਨੂੰ ਤੇਰੇ ਤੇ ਮਾਣ ਆ ਪੁੱਤ, ਮਾਣ ਆ ਮੈਨੂੰ ਤੇਰੇ ਤੇ।
ਮਾਣ ਮੇਰੇ ਤੇ ਟੱਟੂ ਕਰੇਗਾ, ਮੇਰੀ ਬੇਬੇ ਨੂੰ ਦੱਸੂਗਾ ਜਾ ਕੇ।
ਹੈਂ?
ਮੇਰੀ ਬੇਬੇ ਨੂੰ ਦੱਸੂਗਾ।
ਨਾ ਨਾ, ਉਹ ਪੁੱਤ ਗੱਲ ਸੁਣ, ਉਹ ਪੁੱਤ ਬਣ ਕੇ ਗੱਲ ਸੁਣ। ਮੈਂ ਤਾਂ ਤੇਰੇ ਨਾਲ ਚੌੜ ਕਰਦਾ ਕੰਜਰਾ, ਐ ਮੈਂ ਤੈਨੂੰ ਮਾਰਨ ਥੋੜੀ ਦਿੰਦਾ ਸੀਗਾ। ਇਹ ਤਾਂ ਪੁੱਤ ਮੇਰੀ ਗੱਲ ਸੁਣ ਤੂੰ।
ਹਾਂ।
ਮੈਂ ਤੈਨੂੰ ਦੱਸਾਂ, ਹਾਂ ਕੰਮਾਂ 'ਚ ਪੁੱਤ ਕੁਛ ਨਹੀਂ ਪਿਆ। ਆ ਜਿਹੜੇ ਆਪਣੇ ਤੁਸੀਂ ਬਾਹਰਲੇ ਦੇਸ਼ਾਂ 'ਚ ਜਾਣ ਨੂੰ ਕਹਿੰਦੇ ਨਾ, ਇਹ ਕੁੜੀਆਂ ਲਾ ਲਾ ਕੇ ਲਾਰੇ ਭੱਜੀ ਜਾਂਦੀਆਂ।
ਹਾਂ। ਠੀਕ ਆ।
ਆ ਕੇ ਬੀਹੀ ਥਾਂ ਤੇ ਠੱਗੀਆਂ ਵੱਜੀਆਂ ਪੁੱਤ।
ਬਾਪੂ ਜੀ, ਗਲਤੀ ਹੋ ਗਈ।
ਹਾਂ, ਤੂੰ ਸਿਆਣਾ ਬਣ, ਬਾਹਰਲੇ ਦੇਸ਼ਾਂ 'ਚ ਪੁੱਤ ਕੁਛ ਨਹੀਂ।
ਠੀਕ ਹੈ ਬਾਪੂ ਜੀ।
ਆਪਦੀ ਇੱਥੇ ਕਿਰਤ ਕਰੋ ਦਸਾਂ ਨੌਹਾਂ ਦੀ।
ਬਾਪੂ ਜੀ, ਮੈਂ ਗਲਤੀ ਹੋ ਗਈ ਬਾਪੂ ਜੀ, ਅੱਗੇ ਤੋਂ ਮੈਂ ਗਲਤੀ ਨਹੀਂ ਕਰਦਾ ਬਾਪੂ ਜੀ।
ਬਸ, ਬਾਹਰਲੇ ਦੇਸ਼ਾਂ 'ਚ ਕੀ ਹੈ ਪੁੱਤ, ਇੱਥੇ ਆਪਣੇ ਸਿਉਣੇ ਦੀ ਚਿੜੀ ਹੈ।
ਹਾਂ ਬਾਪੂ ਜੀ, ਠੀਕ ਹੈ ਜੀ ਬਾਪੂ ਜੀ।
ਆਪਣਾ ਜਿਹੜਾ ਦੇਸ਼ ਹੈ ਇਹ ਹਿੰਦੁਸਤਾਨ, ਸਿਉਣੇ ਦੀ ਚਿੜੀ ਹੈ ਪੁੱਤ ਇਹ।
ਦੇਖ ਮੇਰਾ ਇੱਥੋਂ ਸਾਲਾ ਵੱਡਾ ਬਣਿਆ ਬੈਠਾ ਹੁਣ ਇਹ ਰਾਂਝਾ ਗਿਰੀ। ਹਾਂ ਬਾਪੂ।
ਇਹ ਕੀ ਕਹਿੰਦਾ ਸੀ?
ਉਹ ਮੈਂ ਤਾਂ ਕੋਈ ਗੱਲ ਹੀ ਆ ਗਈ ਸੀ ਮਨ 'ਚ।
ਦੇਖ ਪੁੱਤ, ਤੂੰ ਮੇਰਾ ਸਿਆਣਾ ਬਣ ਸ਼ੇਰ।
ਠੀਕ ਆ।
ਇੱਥੇ ਕਮਾਈ ਕਰ, ਤੈਨੂੰ ਪਤਾ ਆਪਣੇ ਕੋਲ ਖੁੱਲ੍ਹਾ ਤਾਂ ਵਾਹਣ ਹੈ।
ਬਾਪੂ।
ਹਾਂ।
ਐਸ ਖੁਸ਼ੀ 'ਚ ਇੱਕ ਗਾਣਾ ਸੁਣਾ ਦੇ ਮੈਨੂੰ।
ਕਿਹੜਾ?
ਤੂੰ ਗਾਣਾ ਮੈਨੂੰ ਉਹ ਸੁਣਾ।
ਹਾਂ।
ਪੁੱਤ ਜੱਟ ਦਾ ਜਵਾਨ ਹੋ ਗਿਆ, ਸੱਥ 'ਚ ਖਲੋ ਕੇ ਮਾਰੇ ਥਾਪੀਆਂ। ਇੱਥੇ ਬੈਠੇ ਬਾਪੂ, ਇੱਥੇ।
ਆ ਜਾ।
ਇੱਥੇ,
ਲੈ ਗਾਣਾ ਤਾਂ ਤੈਨੂੰ ਮੈਂ ਸੁਣਾ ਦਿੰਨਾ।
ਤੂੰ ਗਾਣਾ ਬਾਪੂ ਪੂਰੇ
ਤੈਨੂੰ ਪਤਾ ਮੈਨੂੰ, ਫਿਰ ਮੈਂ ਤੈਨੂੰ ਕਲਾਕਾਰ ਤਾਂ ਤੈਨੂੰ ਪਤਾ ਮੈਂ ਸਿਰੇ ਵਾਲਾ ਰਿਹਾ।
ਇੱਥੇ ਬਹਿ ਜਾ ਬਾਪੂ।
ਨਾ ਨਾ।
ਹੋਰ?
ਤੁਸੀਂ ਐਂ ਕਰੋ, ਇਹ ਸਟੇਜ ਹੋਈ ਆਪਣੀ।
ਹਾਂ, ਇਹ ਸਟੇਜ ਹੋਈ ਬਾਪੂ।
ਸਟੇਜ, ਮੈਂ ਇੱਥੇ ਚੜ੍ਹੂੰ ਸਟੇਜ ਤੇ।
ਬਾਪੂ, ਮੈਂ ਨੱਚਾਂ?
ਤੁਸੀਂ ਨੀਵੇਂ ਬੈਠੋ।
ਮੈਂ ਨੱਚਾਂ?
ਹਾਂ, ਮੈਂ ਸਟੇਜ ਤੇ ਚੜ੍ਹੂੰ।
ਤੂੰ ਸਟੇਜ ਤੇ ਚੜ੍ਹ। ਤੂੰ ਸਟੇਜ ਤੇ ਚੜ੍ਹ ਬਾਪੂ।
ਚੜ੍ਹ ਗਿਆ।
ਤੇ ਮੈਂ ਥੱਲੇ ਡਾਂਸ ਕਰੂੰਗਾ।
ਹਾਂ, ਲੈ।
ਤੂੰ ਗਾਣਾ ਲੈ।
ਕਿਹੜਾ ਗਾਣਾ ਸੁਣਾਵਾਂ?
ਲੈ ਮੈਂ
ਹੈਂ? ਹਾਂ, ਮੈਂ ਸ਼ਾਬਾਸ਼। ਹਾਂ, ਲੈ।
ਉਰੇ ਫੜਾ ਦੇ।
ਨਾ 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 ਨਾ, ਨਾ, ਇਹ ਤਾਂ ਲੈ ਵੀ ਗਾਣਾ।
ਮੈਂ ਨੱਚੂਗਾ, ਤੂੰ ਗਾਣਾ ਗਾ ਬਾਪੂ, ਗਾਣਾ।
ਲੈ ਮੈਂ ਗਾਣਾ ਗਾਉਣਾ ਫਿਰ ਤੂੰ।
ਨੱਚ ਨਾ, ਮੈਂ ਨੱਚੂਗਾ।
ਹਾਂ।
ਤੂੰ ਗਾਣਾ ਸੁਣਾ ਬਾਪੂ। ਓ ਬਾਪੂ।
ਹੋ।
ਰੋਨਾ ਕਿ ਗਾਣਾ ਗਾਉਣਾ?
ਓ ਕਮਲਿਆ, ਤੈਨੂੰ ਪਤਾ ਨਹੀਂ ਕਲਾਕਾਰੀ।
ਤੂੰ ਗਾਣਾ ਸੁਣਾ ਮੈਨੂੰ।
ਸਕੇਲ ਹੁੰਦਾ ਹੈ।
ਅੱਛਾ, ਸਕੇਲ, ਸਕੇਲ।
ਹੋ ਨੀ ਭੈਣੇ ਮੁੰਡਾ ਨੀ ਸੱਥ ਚ ਖਲੋ ਕੇ ਮਾਰੇ ਨੀ ਥਾਪੀਆਂ ਹੋ ਪੁੱਤ ਨੀ ਭੈਣੇ, ਜੱਟ ਦਾ ਜਵਾਨ ਹੋ ਗਿਆ।
ਆਏ ਹਾਏ। ਬਾਪੂ, ਇੱਥੋਂ ਆਈ ਨਹੀਂ ਸੀ।
ਹਾਂ।
ਪੁੱਤ ਜੱਟ ਦਾ ਜਵਾਨ ਹੋ ਗਿਆ, ਤੂੰ ਐ ਆਖ ਕਿ ਪੁੱਤ ਕੀਚਰ ਦਾ ਜਵਾਨ ਹੋ ਗਿਆ।
ਹਾਂ। ਮੈਂ ਤਾਂ ਐ ਕਹਿਣਾ ਤੈਨੂੰ।
ਹਾਂ।
ਹੁਣ ਤੂੰ ਬੱਸ ਕਰ, ਆਪਣੇ ਘਰੇ ਚੱਲ, ਰੋਟੀ ਟੁੱਕ ਕਰਨਾ।
ਤੂੰ ਮਾੜੀ ਜੀ ਲਾਈਨ ਸੁਣਾ ਦੇ, ਮਾੜੀ ਜੀ, ਮਾੜੀ ਜੀ।
ਉਹ ਤੂੰ ਛੱਡ, ਤੈਨੂੰ ਪਤਾ।
ਚੱਲ ਚੰਗਾ, ਆ ਜਾ ਫਿਰ, ਆ ਜਾ ਫਿਰ ਉੱਤਰ ਥੱਲੇ।
ਉਹਨੇ ਮੈਨੂੰ ਤਾਰ ਸਟੇਜ ਤੋਂ। ਓਏ ਹੋ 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 ਹੋ।
ਬਾਬਾ, ਮਾਈਕ ਫੜਾ ਦੇ।
ਹਾਂ, ਮਾਈਕ ਸਾਂਭ ਲਓ। ਲੈ ਚੱਲ ਗਏ ਫਿਰ, ਹੈਂ?
ਹੋਰ ਚੱਲ ਗਏ ਬਾਪੂ, ਆ ਜਾ।
ਲਾ।